ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਰਸ਼ਕੋ, ਮੈਂ ਹਾਂ ਤੁਹਾਡਾ ਆਪਣਾ ਸੁੱਖ ਨਾਨਵਾਲੀਆ, ਤੁਸੀਂ ਦੇਖ ਰਹੇ ਹੋ Punjab Di Awaz ਚੈਨਲ। ਅੱਜ ਪਿੰਡ ਬਾਗੜੀਆਂ ਦੇ ਵਿੱਚ ਖਲੋਤੇ ਆ, ਪੁਰਾਣੀਆਂ ਬਾਗੜੀਆਂ ਦੇ ਵਿੱਚ, ਜਿੱਥੇ ਕਿ ਅੱਠਵਾਂ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਅੱਠਵਾਂ ਕੀਰਤਨ ਦੀਵਾਨ ਜਿਹੜਾ ਲੱਗਣ ਜਾ ਰਿਹਾ। ਸੋ ਕਰਦੇ ਹਾਂ ਗੱਲਬਾਤ, ਪਿੰਡ ਦੇ ਸਰਪੰਚ ਸਾਹਿਬ ਸਾਡੇ ਨਾਲ ਮੌਜੂਦ ਨੇ, ਸਰਦਾਰ ਸੁਮਿੱਤਰ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਅੱਠਵਾਂ ਕੀਰਤਨ ਦੀਵਾਨ ਜਿਹੜਾ ਤੁਸੀਂ ਲਗਾਉਣ ਜਾ ਰਹੇ ਹੋ, ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹ ਜੀ ਅੱਠਵਾਂ ਮਹਾਨ ਗੁਰਮਤਿ ਸਮਾਗਮ ਜਿਹੜਾ ਕਰਵਾਇਆ ਜਾ ਰਿਹਾ। ਪਹਿਲੇ ਗੁਰੂ ਮਾਨਿਓ ਗ੍ਰੰਥ ਸੇਵਾ ਸੁਸਾਇਟੀ ਤੇ ਸਾਡੇ NRI ਵੀਰ, ਉਸ ਨਾਂ ਦੇ ਬੈਨਰ ਦੇ ਹੇਠ ਇਹ ਜਿਹੜਾ ਸਮਾਗਮ ਹੁੰਦਾ ਸੀ। ਇਸ ਸਾਲ ਇਹ ਜਿਹੜਾ ਸਮਾਗਮ ਹੈ, ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਬੈਨਰ ਦੇ ਹੇਠ ਜੋ ਕਿ ਹੋ ਰਿਹਾ। ਸੰਗਤਾਂ ਨੂੰ ਇਹੀ ਅਪੀਲ ਹੈ ਕਿ ਅੱਠਵਾਂ ਮਹਾਨ ਗੁਰਮਤਿ ਸਮਾਗਮ ਸ੍ਰੀ ਗੁਰੂ ਤੇਗ ਬਹਾਦਰ ਜੀ, ਮਾਤਾ ਗੁਜਰ ਕੌਰ ਜੀ ਔਰ ਛੋਟੇ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਵੱਧ ਤੋਂ ਵੱਧ ਸੰਗਤਾਂ ਜੋ ਕਿ ਹਾਜ਼ਰੀ ਭਰਨ।
ਇਹ ਕਿਹੜੇ ਕਿਹੜੇ ਰਾਗੀ ਢਾਡੀ ਜਾਂ ਪ੍ਰਚਾਰਕ ਕੀਰਤਨੀ ਕੌਣ ਕੌਣ ਪਹੁੰਚ ਰਹੇ ਨੇ ਪਹਿਲਾਂ?
ਵਿਸ਼ੇਸ਼ ਤੌਰ ਤੇ ਢਾਡੀ ਜਸਬੀਰ ਸਿੰਘ ਜੀ ਮਾਨ, ਬਾਬਾ ਅਮਰਜੀਤ ਸਿੰਘ ਜੀ ਗਾਲਬ ਖੁਰਦ ਵਾਲੇ, ਜਿਹੜੇ ਵਿਸ਼ੇਸ਼ ਤੌਰ ਤੇ ਹਾਜ਼ਰੀ ਭਰਨਗੇ। ਔਰ ਸਮਾਂ ਸਵੇਰੇ 10 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਹੋਵੇਗਾ। ਵਿਸ਼ੇਸ਼ ਤੌਰ ਤੇ ਬੱਚਿਆਂ ਦੇ ਸੁੰਦਰ ਦਸਤਾਰ ਮੁਕਾਬਲੇ ਵੀ ਕਰਵਾਏ ਜਾਣਗੇ, ਕਿਉਂਕਿ ਅੱਜ ਕੱਲ੍ਹ ਬੱਚੇ ਜਿਹੜੇ ਮਾਡਰਨ ਹੋ ਰਹੇ ਨੇ, ਕੇਸ ਕਟਵਾ ਰਹੇ ਨੇ। ਵਿਸ਼ੇਸ਼ ਤੌਰ ਤੇ ਬੱਚਿਆਂ ਦੇ ਵਾਸਤੇ ਸੁੰਦਰ ਦਸਤਾਰ ਮੁਕਾਬਲੇ ਰੱਖੇ ਗਏ ਨੇ। ਜਿਹੜਾ ਬੱਚਾ ਅੱਵਲ ਪਹਿਲੇ ਨੰਬਰ ਤੇ ਆਵੇਗਾ, ਉਹਨੂੰ 3100 ਰੁਪਈਆ ਔਰ ਟਰਾਫੀ ਦਿਆਂਗੇ। ਜਿਹੜਾ ਸੈਕਿੰਡ ਆਵੇਗਾ, 2100 ਰੁਪਈਆ ਔਰ ਟਰਾਫੀ ਦਿਆਂਗੇ। ਜਿਹੜਾ ਬੱਚਾ ਥਰਡ ਆਏਗਾ, 1100 ਰੁਪਈਆ ਔਰ ਟਰਾਫੀ।
ਸੋ ਬਹੁਤ ਵਧੀਆ ਉਪਰਾਲੇ ਦੇ ਪਿੰਡ ਦੀ ਕਮੇਟੀ ਜਿਹੜੀ ਰਲ ਕੇ ਕਰਵਾ ਰਹੀ ਆ। ਸੋ ਇਹ ਪੂਰਾ ਹਫਤਾ, ਪੂਰਾ ਮਹੀਨਾ ਜਿਹੜਾ ਸ਼ਹਾਦਤਾਂ ਦਾ ਮਹੀਨਾ ਹੈ। ਸੋ ਇਸ ਦੇ ਵਿੱਚ ਸਾਡੀ ਇਸ ਪੱਗ ਨੂੰ ਬਚਾਉਣ ਵਾਸਤੇ ਧੰਨ ਧੰਨ ਸਾਹਿਬ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਆਪਣੇ ਪੂਰੇ ਪਰਿਵਾਰ ਦਾ ਬਲੀਦਾਨ ਦਿੱਤਾ। ਔਰ ਅੱਜ ਅਸੀਂ ਆਪੋ ਆਪਣੇ ਘਰਾਂ 'ਚ ਬੈਠੇ ਇੱਕ ਪਾਠ ਵੀ ਨਹੀਂ ਕਰ ਸਕਦੇ। ਬਹੁਤ ਹੀ ਮੰਦਭਾਗੀ ਗੱਲ ਆ ਜਿਹੜੇ ਲੋਕ ਘਰਾਂ ਦੇ ਵਿੱਚੋਂ ਕੋਈ ਵੀਡੀਓ ਵੀ ਨਹੀਂ ਸ਼ੇਅਰ ਕਰ ਸਕਦੇ। ਇਸ ਵੀਡੀਓ ਨੂੰ ਵੀ ਸ਼ੇਅਰ ਕਰ ਦਿਓ, ਇੰਨਾ ਵੀ ਤੁਹਾਨੂੰ ਜਿਹੜਾ ਪੁੰਨ ਲੱਗਣਾ ਆ, ਤਾਂ ਜੋ ਕਿ ਹਰ ਸੰਗਤਾਂ ਤੱਕ ਇਹ ਵੀਡੀਓ ਪਹੁੰਚ ਸਕੇ ਔਰ ਕੀਰਤਨ ਦੀਵਾਨ ਦਾ ਜਿਹੜਾ ਲਾਹਾ ਲੈ ਸਕਣ। ਸਾਡੇ ਨਾਲ ਹੋਰ ਵੀ ਮੌਜੂਦ ਨੇ ਬਾਬਾ ਜੀ, ਇਹਨਾਂ ਨਾਲ ਵੀ ਗੱਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਕਿੰਨੀ ਤਰੀਕ ਨੂੰ ਕਰਵਾ ਰਹੇ ਹੋ ਤੇ ਸੰਗਤਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਇਹ 26 ਦਸੰਬਰ ਦਿਨ ਵੀਰਵਾਰ ਨੂੰ ਸਮਾਗਮ ਹੋ ਰਿਹਾ ਹੈ, 10 ਤੋਂ 4 ਵਜੇ ਤੱਕ। ਮੈਂ ਸੰਗਤਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਕਿ ਗੁਰੂ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦੇ ਨੂੰ ਸਮਰਪਿਤ ਇਹ ਸਮਾਗਮ ਰੱਖਿਆ ਹੈ। ਸਾਰੀ ਸੰਗਤ ਨੂੰ ਹੁਲਾਰਾ ਧੰਨਵਾਦ। ਸੰਗਤਾਂ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਹਿੱਸਾ ਲਓ, ਗੁਰਬਾਣੀ ਸੁਣੋ, ਆਪਣੇ ਜੀਵਨ ਨੂੰ ਸਫਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸੰਗਤਾਂ ਨੂੰ ਦੋਨੇ ਹੱਥ ਜੋੜ ਕੇ ਬੇਨਤੀ ਆ, ਅਗਰ ਤੁਸੀਂ ਫਤਿਹਗੜ੍ਹ ਸਾਹਿਬ ਨਹੀਂ ਪਹੁੰਚ ਸਕਦੇ, ਘੱਟੋ ਘੱਟ ਬਾਗੜੀਆਂ ਤੱਕ ਦਾ ਸਫ਼ਰ ਜਿਹੜਾ ਆਪਣੇ ਨੇੜਲੇ ਪਿੰਡਾਂ ਨੂੰ ਇਹ ਬੇਨਤੀ ਆ ਕਿ ਬਾਗੜੀਆਂ ਤੱਕ ਦਾ ਸਫ਼ਰ ਤੇ ਸਿਰਫ 2 ਕਿਲੋਮੀਟਰ ਦਾ ਸਫ਼ਰ ਹੈ, ਜ਼ਰੂਰ ਕਰੋ ਔਰ ਕੀਰਤਨ ਇਲਾਹੀ ਬਾਣੀ ਦਾ ਜਿਹੜਾ ਆਨੰਦ ਮਾਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰੂ ਕਾ ਖਾਲਸਾ।
ਸਮਾਂ ਜਿਹੜਾ 10 ਤੋਂ 4 ਵਜੇ ਤੱਕ ਰਹੇਗਾ।